ਤਸਾਹ ਸਰਸਾੰਦ ਸਾਹ ਜਿਸ ਪਾਸ ਬਰਠਿਆ ਸੋਹੀਐ ਸੋਵਣਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਹਿ ਜੀ ਬਰੋਲੀ ਮਨਾਂ ਚਕਾ ਨਰਾਮ ਨਾਮ ਗੁਣ ਗਾਵੇ ਜੇ ਕੋਈ ਨੰਦ ਕਰੇ ਹਰ ਜਨ ਕੀ ਆਪਣਾ ਗੁਣ ਨਾਮ ਗਾਵੇ ਹਰ ਜਨ ਨਾਮ ਗੁਣ ਗਾਵੇ ਜੇ ਕੋਈ ਨੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇਂ ਰਹਾਉ ਜੋ ਕਿਸ ਕਰੇ ਸੁਆਪੇ ਸਾਮੀ ਹਰਿ ਆਪੇ ਕਾਰ ਕਮਾਵੇ ਹਰਿ ਆਪੇ ਹੀ ਮਤ ਦੇਵੇ ਸੁਆਮੀ ਹਰਿ ਆਪੇ ਹਰ ਆਪੇ ਪੰਜ ਤਤ ਵਿਸਥਾਰ ਵੇਜ ਤਾਤੂ ਪੰਜ ਆਪ ਪਾਵੈ ਜਨ ਨਾਨਕ ਸਤਿਗੁਰ ਮਿਲਿ ਆਪੇ ਹਰ ਆਪੇ ਝਵਰ ਚੁਕਾਵੈ ਚੇਤਤ ਵਿਸਥਾਰ ਵਿੱਚ ਧਾਤੂ ਪੰਜ ਆਪ ਪਾਵੇ ਜਨ ਨਾਨਕ ਸਤਿਗੁਰ ਮੇਲੇ ਆਪੇ ਹਰ ਆਪੇ ਝਗਰ ਝਕਾਵੇ الصار واليلديکي خطي